ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਭ ਦੇ ਘਰ ਪਰਿਵਾਰ ਜਾਨਵਰ ਠੀਕ ਆ ਜੀ? ਤੇ ਮੈਂ ਤੁਹਾਡਾ Armaan Kartarpur, ਤੇ ਅੱਜ ਆਪਣੇ ਪਿੰਡ ਬਾਜੀ ਆ ਜੀ ਬੱਚਿਆਂ ਦੀ, ਤੀਜੀ ਕਲੀ ਤੱਕ ਦੇ ਬੱਚਿਆਂ ਦੀ। ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਜਿਹੜੇ ਵੀਰ ਲੈ ਕੇ ਆਏ ਆ ਬੱਚੇ ਆਪਣੇ ਪਿੰਡ ਬਾਜੀ ਛੱਡਣ ਲਈ। ਤੇ ਵੀਰ ਭਰਾ ਆਪਣੇ ਚੌਂਕੀ ਮਾਨ ਤੋਂ ਪਹੁੰਚੇ ਜੀ ਬਲਜੀਤ ਹੋਣੀ, ਆਪਣੇ ਖਾਸ ਮਹਿਮਾਨ, ਦਿਲੋਂ ਧੰਨਵਾਦ ਆ ਜੀ ਇਹਨਾਂ ਦਾ। ਤੇ ਬੱਚੇ ਲਿਖੀ ਜਾਂਦੇ ਆ ਜੀ, ਤੇ ਬਾਕੀ ਤੁਹਾਨੂੰ ਸ਼ੌਂਕ ਕਰਾਈ ਜਾਂਦੇ ਆ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ Armaan Kartarpur ਨੂੰ। ਤੇ ਬੱਚੇ ਲਿਖਤੇ ਜੀ, ਬਸ ਹੁਣ ਮੋਹਰਾਂ ਦੀ ਤਿਆਰੀ ਹੈ ਜੀ। ਤੇ ਹੁਣ ਮੋਹਰਾਂ ਮਾਰਾਂ ਲੱਗਣ ਲੱਗਣਗੀਆਂ ਥੋੜ੍ਹੇ ਟਾਈਮ ਤੱਕ। ਤੇ ਬਾਕੀ ਆਪਣਾ ਚੈਨਲ ਕਿਵੇਂ ਲੱਗਦਾ ਤੁਹਾਨੂੰ ਦੱਸੋ ਜੀ ਕਮੈਂਟ ਕਰਕੇ, ਕਿਹੜੇ ਵਿਸ਼ੇ 'ਤੇ ਵੀਡੀਓ ਪਾਈਏ ਆਪਾਂ ਉਹ ਵੀ ਦੱਸੋ ਜ਼ਰੂਰ। ਤੇ ਆ ਵੀਰ ਹੋਣੀ ਬੱਚਾ ਲਿਖਾ ਰਹੇ ਆਪਣਾ ਚੌਂਕੀ ਮਾਨ ਵਾਲੇ, ਭੂਰਗਾਂਤਾ ਬੱਚਾ ਜੀ, ਲਾਲ ਢਿੱਡ ਦਾ ਇਹ। ਤੇ ਹੋਰ ਸਭ ਦੇ ਘਰ ਪਰਿਵਾਰ ਠੀਕ ਠਾਕ ਜੀ। ਤੇ ਬਾਕੀ ਹੁਣ ਮੋਹਰਾਂ ਦੀ ਤਿਆਰੀ ਆ ਜੀ, ਤੇ ਮੋਹਰਾਂ ਲੱਗਣ ਲੱਗ ਗਈ ਹੈ ਜੀ। ਕੱਲਾ ਕੱਲਾ ਵੀਰ ਭਰਾ ਆ ਕੇ ਮੋਹਰਾਂ ਲਵਾਈ ਜਾਂਦਾ ਆਪਣਾ। ਤੇ ਬਸ ਜਿਵੇਂ ਜਿਵੇਂ ਹੋਊਗਾ ਜੀ ਅਪਡੇਟ ਦੇਈ ਜਾਵਾਂਗੇ ਤੁਹਾਨੂੰ। ਦੇਖੋ ਕਿਵੇਂ ਚੱਲ ਰਿਹਾ ਬਾਜੀ ਅੱਜ, ਜਿਵੇਂ ਜਿਵੇਂ ਉਹ ਦੱਸੀ ਜਾਵਾਂਗੇ ਜੀ। ਵੀਰ ਭਰਾ ਆਪਣੇ ਸਾਰੇ ਸੱਜਣ ਮਿੱਤਰੇ ਪਹੁੰਚੇ ਜੀ। ਆਪਾਂ ਸਾਰੇ ਵੀਰ ਵੀਰਾਂ ਨੂੰ ਫੋਨ ਕਰਕੇ ਬੁਲਾਇਆ ਬਾਜੀ ਤੇ ਆਪਣੇ। ਤੇ ਟੋਟਲ ਇੱਕੀ ਬੱਚੇ ਉੱਡੇ ਉੱਡਣੇ ਆ ਜੀ, ਇੱਕੀ ਬੱਚੇ ਬੱਚਿਆਂ ਦੇ ਮੋਹਰਾਂ ਲੱਗ ਚੁੱਕੀਆਂ ਜੀ। ਬਾਕੀ ਹੋਰ ਆਪਣੇ ਬਸ ਹੁਣ ਲੱਗਣ ਦੀ ਤਿਆਰੀ ਆ ਜੀ ਜਾਨਵਰਾਂ ਦੀ। ਲਓ ਜੀ ਭਰਾ, ਤਿਆਰੀ ਹੈ ਜੀ ਉੱਲੇ ਲੱਗਣ ਦੀ। ਭਰਾ ਆਪਣਾ ਜਸਵੀਰ ਚੋਮੋ, ਕਾਲਾ ਰੋੜੀਆ, ਹੈਪੀ ਰੋੜੀਆ ਕਾਪੀ ਤੇ ਆ ਜੀ। ਤੇ ਜੀਤੀ ਭਰਾ ਆਪਣਾ ਜਰਾ ਚੱਕੀ ਜਾਂਦਾ ਗੰਜਾ ਕੂਲੀ ਤੋਂ। ਤੇ ਬਾਕੀ ਵੀਰ ਭਰਾ ਮੋਹੀ ਤੋਂ ਆਏ ਆ ਜੀ। ਆ ਲਓ ਜੀ, ਲੱਗ ਗਏ ਉੱਲੇ ਜੀ ਬੱਚਿਆਂ ਨੂੰ। ਕੱਲਾ ਕੱਲਾ ਵੀਰ ਭਰਾ ਆਪਣਾ ਉੱਲੇ ਮਾਰੀ ਜਾਂਦਾ ਜੀ ਆਪਣੇ ਆਪਣੇ ਬੱਚਿਆਂ ਦੇ। ਆਹ ਬੂਟਾ ਧਮੋਟ ਆ ਜੀ, ਛੋਟਾ ਬੂਟਾ ਧਮੋਟ ਵੀਰ ਭਰਾ ਆਪਣਾ। ਬਾਕੀ ਹੁਣ ਨਾਲ ਹੁੰਦੇ ਜੀ ਅਪਡੇਟ ਦੇਈ ਜਾਣੀ ਆ ਤੁਹਾਨੂੰ ਆਪਾਂ। ਰਾਜੂ ਬੁਲਾਰਾ ਵੀਰ ਆਪਣਾ, ਠੀਕ ਆ ਜੀ, ਢਿੱਲੋਂ ਭਾਡੇਵਾਲ, ਜੱਸ ਭੁੱਟਾ।
ਲਓ ਜੀ, ਲੱਗ ਗਏ ਉੱਲੇ ਹੁਣ ਤਕਰੀਬਨ ਸਾਰੇ ਬੱਚਿਆਂ ਨੂੰ। ਇੱਕ ਦੋ ਬੱਚੇ ਰਹਿੰਦੇ ਆ ਬਸ, ਉਹ ਵੀ ਛੱਡੇ ਜਾਣਗੇ। ਲਓ ਜੀ, ਤੇ ਇਹ ਤਾਂ ਹੋ ਗਈ ਉੱਲੇ ਮਾਰਦੇ ਦੀ ਵੀਡੀਓ। ਤੇ ਬਸ ਉਸ ਤੋਂ ਬਾਅਦ ਸ਼ਾਮ ਨੂੰ ਜੀ ਪੰਜ ਬੱਚਿਆਂ ਨੇ ਟਾਈਮ ਕਰਿਆ, ਜਿਨ੍ਹਾਂ ਵਿੱਚੋਂ ਬਹੁਤ ਚੰਗੇ ਉੱਡੇ ਸਾਰੇ ਬੱਚੇ ਜੀ। ਤੇ ਆ ਵੀਰ ਦਾ ਆਪਣਾ ਸਨਮਾਨਿਤ ਕੀਤਾ ਜੀ ਆਪਾਂ, ਬਲਜੀਤ ਚੌਂਕੀ ਮਾਨ ਦਾ ਜੀ।